ਸ਼ਹਿਰਾਂ ਦੇ ਵਿੱਚ ਇੱਕ ਸੂਟ ਸਿਆਣਾ ਹੋਵੇ ਤੇ ਉਹਦੀ ਸਿਲਾਈ ਹਜ਼ਾਰ ਰੁਪਏ ਤੋਂ ਤਕਰੀਬਨ ਸ਼ੁਰੂ ਹੁੰਦੀ ਹੈ ਤੇ ਉੱਪਰ ਵੀ ਚਲੇ ਜਾਂਦੇ ਆ, ਜਿੱਦਾਂ ਜਿੱਦਾਂ ਉਹਨਾਂ ਨੂੰ ਅਹ, ਮੀਨਾਕਾਰੀ ਉੱਤੇ ਕੀਤੀ ਜਾਂਦੀ ਸੂਟਾਂ ਦੇ। ਤੇ ਇਹ ਕੁੜੀਆਂ, ਕਿੰਨੀ ਤੁਸੀਂ ਫੀਸ ਰੱਖੀ ਹੈ ਇਸ ਇੱਕ ਚੰਗੇ ਸੂਟ ਦੀ?
ਸਰ, ਸੂਟ ਦੀ ਨਾਰਮਲ ਘਰਾਂ ਵਿੱਚ ਢਾਈ ਸੌ ਰੁਪਏ ਚੱਲਦੀ ਪਈ ਹੈ ਅੱਜ ਕੱਲ੍ਹ, ਹਾਂਜੀ।
ਹਾਂ, ਢਾਈ ਸੌ ਰੁਪਇਆ। ਤੇ ਢਾਈ ਸੌ ਰੁਪਏ ਦੇ ਨਾਲ ਤੇ ਮਸਾਂ ਪੰਜਾਹ ਹਜ਼ਾਰ ਰੁਪਏ ਜਿਹੜਾ ਖਰਚਾ ਵੀ ਆ ਜਾਂਦਾ ਤੇ ਉਹਦੀ ਮਿਹਨਤ ਜਿਹੜੀ ਹੈ ਮਸਾਂ ਮੁੜਦੀ ਆ।
ਹਾਂਜੀ।
ਤੇ ਸਾਰੀਆਂ ਅਹ, ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਬੇਨਤੀ ਆ ਵੀ ਜਿਹੜੀਆਂ ਬੱਚੀਆਂ ਇੱਥੇ ਜਾਂ ਭੈਣਾਂ ਜਿਹੜੀਆਂ ਸਿੱਖਣਾ ਚਾਹੁੰਦੀਆਂ, ਇਹ ਸੈਂਟਰ ਦੇ ਵਿੱਚ, ਸ਼ੇਰਪੁਰ ਦੇ ਵਿੱਚ ਜਿਹੜਾ ਆਪਾਂ, ਅਹ, ਅੱਡੇ ਦੇ ਨਾਲ ਹੀ ਸੈਂਟਰ ਹੈ, ਇੱਥੇ ਭੇਜੋ ਤੇ ਵੱਧ ਤੋਂ ਵੱਧ ਜਿਹੜਾ ਉਹ ਸਿਲਾਈ ਸਿੱਖ ਕੇ ਆਪਣੇ ਪੈਰਾਂ ਤੇ ਖੜੀਆਂ ਹੋਣ। ਤੇ ਪ੍ਰੀਤੀ ਜੀ ਨੂੰ ਤੇ ਸਮੂਹ ਸਟਾਫ ਨੂੰ ਜਿਹੜਾ ਮੈਂ ਵਧਾਈ ਦਿੰਦਾ ਕਿ ਇਹ ਸੈਂਟਰ ਜਿਹੜਾ ਹੈ ਇਹਦਾ ਸ਼ੁਭਾਰੰਭ ਕਰ ਦਿੱਤਾ ਤੇ ਅੱਜ ਤੋਂ ਇਹ ਜਿਹੜੀਆਂ ਕੁੜੀਆਂ ਆਪਣੇ ਪੈਰਾਂ ਤੇ ਖੜੀਆਂ ਹੋਣਗੀਆਂ ਸਿੱਖ ਕੇ, ਤੇ ਵੱਧ ਤੋਂ ਵੱਧ ਸਿੱਖ ਕੇ ਤੇ ਘਰ ਦੇ ਪਰਿਵਾਰ ਨੂੰ ਵੀ ਸਿਖਾਉਣ, ਭੈਣਾਂ ਨੂੰ ਸਿਖਾਉਣ, ਨਨਾਣਾਂ ਨੂੰ ਸਿਖਾਉਣ, ਦਰਾਣੀਆਂ ਨੂੰ ਸਿਖਾਉਣ, ਸਾਰੇ ਪਰਿਵਾਰ ਨੂੰ ਸਿਖਾਉਣ। ਜੈ ਹਿੰਦ।
Thank you.